ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖਨੌਰੀ ਬਾਰਡਰ ਤੇ ਆ ਬਾਬਾ ਜੀ, ਦੋ ਵੱਜ ਕੇ ਸਤਾਰਾਂ ਮਿੰਟ ਹੋਏ ਹੋਏ ਨੇ। ਡੇਟ ਕਿੰਨੀ ਅੱਜ ਬਾਈ?
ਬਾਰਾਂ ਤਰੀਕ
ਬਾਰਾਂ ਕਿ ਗਿਆਰਾਂ?
ਬਾਰਾਂ ਹੋ ਗਈ।
ਅੱਜ ਬਾਰਾਂ ਦਸੰਬਰ ਆ ਬਾਈ, ਹੈ ਨਾ? ਤੇ ਇਹਨਾਂ ਨੇ ਨੈਟ ਆਫ ਕਰਤਾ ਜਮਾ ਹੀ, ਇੱਥੇ ਦਾ ਕੋਈ ਸਟੋਰੀ ਨਹੀਂ ਅਪਲੋਡ ਹੋ ਰਹੀ ਹੈ ਨਾ। ਪਿਛਲੇ ਦੋ ਘੰਟੇ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕੀ ਪਤਾ ਇਹ ਕੀ ਕਰਨਾ ਚਾਹੁੰਦੇ ਨੇ ਅੱਜ ਰਾਤ ਨੂੰ, ਹੈ ਨਾ? ਪਰ ਅਸੀਂ ਡਟੇ ਹੋਏ ਆ, ਨੌਜਵਾਨ ਡਟੇ ਹੋਏ ਨੇ, ਅੱਗੇ ਬਜ਼ੁਰਗ ਦੇਖੋ ਡਟੇ ਹੋਏ ਨੇ, ਡੰਡੇ ਡੁੰਡੇ ਚੜ੍ਹਦੀ ਕਲਾ 'ਚ ਨੇ ਸਾਰਿਆਂ ਦੇ। ਬਖਸ਼ਾਂਗੇ ਕੋਈ ਨਹੀਂ ਬਾਬਾ ਜੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਹੱਥ ਪੈ ਗਿਆ ਤਾਂ, ਠੀਕ ਹੈ ਨਾ? ਤੇ ਬੇਨਤੀ ਸਾਰਿਆਂ ਨੂੰ ਇਹੀ ਆ ਭਾਈ, ਹੈ ਨਾ, ਵੀ ਵੱਧ ਤੋਂ ਵੱਧ ਮੋਰਚਿਆਂ ਨੂੰ ਤਕੜੇ ਕਰੋ। ਖਨੌਰੀ ਮੋਰਚੇ ਨੂੰ ਤਕੜਾ ਕਰਨਾ ਤਾਂ ਬਹੁਤ ਜ਼ਰੂਰੀ ਆ ਬਾਈ, ਹੈ ਨਾ? ਮੋਰਚਾ ਚੜ੍ਹਦੀ ਕਲਾ 'ਚ ਆ ਤੇ ਕਾਫਲੇ ਬਹੁਤ ਵੱਡੇ ਨੇ, ਸੰਗਤ ਬਹੁਤ ਆਈ ਹੋਈ ਆ, ਹੈ ਨਾ? ਸਾਰਾ ਕੈਡਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਸਾਰਾ ਕੈਡਰ ਇੱਥੇ ਆ। ਤੇ ਸਾਰਿਆਂ ਨੂੰ ਬੇਨਤੀ ਆ ਭਾਈ, ਹੈ ਨਾ, ਵੀ ਵੱਧ ਤੋਂ ਵੱਧ, ਕਿਉਂਕਿ ਬਾਬਾ ਜੀ ਅਸੀਂ ਬਚਾਉਣਾ ਆ ਆਪਣੇ ਲੀਡਰ ਨੂੰ, ਹੈ ਨਾ, ਵੀ ਆ ਕੇ ਇੱਥੇ ਸਾਥ ਦਿਓ, ਹੈ ਨਾ? ਜਿੰਨਾ ਤੁਸੀਂ ਵੱਧ ਸਾਥ ਦਿਓਗੇ ਸੋਸ਼ਲ ਮੀਡੀਆ ਤੇ, ਹੈ ਨਾ, ਇੱਕ ਲਹਿਰ ਪੈਦਾ ਕਰੋਗੇ, ਹੈ ਨਾ, ਤਾਂ ਹੀ ਮਸਲਿਆਂ ਦੇ ਹੱਲ ਹੋਣਗੇ, ਠੀਕ ਹੈ? ਚੜ੍ਹਦੀ ਕਲਾ ਚ ਮੋਰਚਾ, ਪਰ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਇੱਥੇ, ਬਿਲਕੁਲ ਨੈਟ ਬੰਦ ਪਿਆ ਇਸ ਟਾਈਮ। ਮੈਂ ਹੁਣ ਵੀ ਫੋਨ ਕਰਿਆ ਸੀਗਾ, ਅੰਬਾਲੇ ਪਿੰਡ ਵੀ ਫੋਨ ਕਰਿਆ ਸੀਗਾ, ਮੋਹਾਲੀ ਮੁੰਡਿਆਂ ਨੂੰ ਫੋਨ ਕਰਿਆ ਸੀਗਾ ਵੀ ਉੱਥੇ ਚੱਲਦਾ, ਸਟੋਰੀਆਂ ਵੀ ਅਪਲੋਡ ਹੋ ਰਹੀਆਂ ਨੇ, ਪਰ ਇੱਥੇ ਨਹੀਂ ਹੋ ਰਹੀਆਂ। ਦੋ ਵੱਜ ਕੇ ਅਠਾਰਾਂ ਮਿੰਟ ਬਾਰਾਂ ਦਸੰਬਰ ਸਵੇਰ ਦੇ। ਤੇ ਸਾਰਿਆਂ ਨੂੰ ਬੇਨਤੀ ਆ ਭਾਈ, ਆਪਣੇ ਆਪਣੇ ਘਰਾਂ ਚੋਂ ਨਿਕਲੋ, ਘੰਟਾ ਕੱਢ ਸਕਦੇ ਹੋ ਘੰਟਾ ਮੋਰਚੇ ਵਾਸਤੇ ਕੱਢੋ, ਅੱਧਾ ਘੰਟਾ ਕੱਢ ਸਕਦੇ ਹੋ ਅੱਧਾ ਘੰਟਾ ਕੱਢੋ, ਠੀਕ ਹੈ? ਸੋਸ਼ਲ ਮੀਡੀਆ ਤੇ ਸਾਥ ਦੇ ਸਕਦੇ ਹੋ ਸੋਸ਼ਲ ਮੀਡੀਆ ਦਿਓ। ਬਾਬਾ ਜੀ, ਨਸਲਾਂ ਫਸਲਾਂ ਨੂੰ ਬਚਾਉਣ ਦੀ ਲੜਾਈ ਆ, ਠੀਕ ਹੈ? ਜੇ ਆਹ ਮੋਰਚਾ ਇੱਧਰ ਉੱਧਰ ਹੋ ਗਿਆ ਨਾ, ਮਾੜਾ ਮੋਟਾ ਵੀ ਆਪਣੇ ਲੀਡਰ ਇੱਧਰ ਉੱਧਰ ਹੋ ਗਏ, ਹੈ ਨਾ, ਕੁਝ ਵੀ ਹੋ ਗਿਆ, ਹੈ ਨਾ, ਚਾਹੇ ਉਹਨਾਂ ਦੀ ਤਬੀਅਤ ਨੂੰ ਲੈ ਕੇ ਕੁਝ ਵੀ ਹੋ ਗਿਆ, ਬਾਬਾ ਜੀ ਕਦੇ ਲੜਾਈ ਲੜਨ ਜੋਗੇ ਨਹੀਂ ਰਹੋਗੇ, ਠੀਕ ਹੈ? ਆਪਣੀ ਆਖਰੀ ਲੜਾਈ ਸੋਚ ਕੇ, ਉਹ ਲੜਾਈ ਵੀ ਜਿਹੜੀ ਤੁਹਾਡੇ ਵਜੂਦ ਨੂੰ ਤਕੜਾ ਕਰੂਗੀ, ਜਿਹੜੇ ਤੁਹਾਨੂੰ ਆਉਣ ਵਾਲੀ ਲੜਾਈਆਂ ਲੜਨ ਵਾਸਤੇ ਤਕੜਾ ਕਰੂਗੀ। ਨਹੀਂ ਬਾਬਾ ਜੀ, ਲੜਨ ਜੋਗੇ ਨਹੀਂ ਰਹੋਗੇ। ਸਾਰਿਆਂ ਨੂੰ ਬੇਨਤੀ ਆ ਬਾਈ, ਮੋਰਚਾ ਫਤਿਹ ਕਰਨਾ ਹੈ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਕਰਨੀ ਆ, ਨੌਜਵਾਨ ਭਰਾਵੋ, ਜਿੰਨੇ ਵੀ ਤੁਸੀਂ ਪਹੁੰਚ ਸਕਦੇ ਹੋ ਪਹੁੰਚੋ। ਇਹ ਕੋਈ ਸਾਡੀ ਨਿੱਜੀ ਲੜਾਈ ਨਹੀਂ ਹੈਗੀ। ਇਹ ਜਿਹੜੇ ਇਹ ਜਿਹੜੇ ਪ੍ਰੋਗਰਾਮ ਹੁੰਦੇ ਨੇ, ਇਹ ਸੱਦੇ ਨਹੀਂ ਦਿੱਤੇ ਜਾਂਦੇ, ਇਹਨਾਂ ਦੇ ਵਿੱਚ ਆਪ ਮੁਹਾਰੇ ਚੱਲ ਕੇ ਆਇਆ ਜਾਂਦਾ punjab ਨੂੰ ਬਚਾਉਣ ਲਈ, ਆਪਣੀਆਂ ਫਸਲਾਂ ਨਸਲਾਂ ਨੂੰ ਬਚਾਉਣ ਲਈ। ਜੇਕਰ ਪਝੱਤਰ ਸਾਲ ਦਾ ਬਜ਼ੁਰਗ ਮਰਨ ਵਰਤ ਉੱਪਰ ਬੈਠਾ ਹੈ ਤਾਂ ਸਾਡਾ ਫਰਜ਼ ਹੈ ਤੁਸੀਂ ਸਾਰੀ punjab ਦੀ ਨੌਜਵਾਨੀ ਬਾਹਰ ਨਿਕਲ ਕੇ ਆਓ। punjab ਦੀ ਨੌਜਵਾਨੀ ਲੜਾਈਆਂ ਲੜਨ ਸਿੱਖੋ, ਆਪਣੇ ਹੱਕਾਂ ਲਈ ਲੜਨਾ ਸਿੱਖੋ। ਅੱਜ ਮੈਂ ਇਸ ਚੀਜ਼ ਤੋਂ ਮੁਨਕਰ ਨਹੀਂ ਹੁੰਦਾ ਕਿ punjab ਦੇ ਹਾਲਾਤ ਠੀਕ ਨਹੀਂ ਹੈਗੇ। ਜਿਹੜੇ ਤੁਸੀਂ ਮੈਨੂੰ ਆ ਕੇ ਕਹਿਣੇ ਹੁੰਦੇ ਹੋ ਨਾ, ਮੈਂ ਜਦੋਂ ਮੈਂ ਤੁਹਾਨੂੰ ਕਹਿਣਾ ਹੁੰਦਾ ਤੁਸੀਂ ਬਾਹਰ ਨਾ ਜਾਓ, ਤੁਸੀਂ ਕਹਿਣਾ ਸਿਸਟਮ ਨਹੀਂ ਠੀਕ ਹੈਗਾ। ਬਾਈ, ਮੈਂ ਇਸ ਚੀਜ਼ ਨੂੰ ਮੰਨਦਾ, ਪਰ ਜੇਕਰ ਸਿਸਟਮ ਨਹੀਂ ਠੀਕ ਹੈਗਾ, ਕੀ ਅਸੀਂ ਫਿਰ ਇਹ ਸਿਸਟਮ ਨੂੰ ਸੁਧਾਰਨਾ ਨਹੀਂ? ਜੇਕਰ ਕਿਤੇ ਕੋਈ ਗੰਦ ਪਿਆ ਹੋਇਆ ਤੇ ਫਿਰ ਉਹਨੂੰ ਆਪਾਂ ਸਾਫ਼ ਨਹੀਂ ਕਰਨਾ? ਸਾਫ਼ ਇੱਕੋ ਤਰੀਕੇ ਨਾਲ ਹੋਊਗਾ ਜਦੋਂ ਲੋਕਾਂ ਦੇ ਵਿੱਚ ਜਾਗਰੂਕਤਾ ਫੈਲੂਗੀ, ਅੰਦੋਲਨਾਂ 'ਚ ਜਾਓਗੇ, ਇਕੱਠੇ ਹੋਵੋਗੇ, ਸਿਰ ਜੋੜੋਗੇ, ਸੋਚ ਵਿਚਾਰ ਵਿਚਾਰ ਵਟਾਂਦਰਾ ਕਰੋਗੇ।